ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸੱਪਗਵੰਤ ਸਿੰਘ ਮਾਨ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਕਿਹਾ ਕਿ ਅਕਾਲੀ ਦਲ ਨੇ ਸੁਖਵੀਰ ਬਾਦਲ ਨੇ ਖਜੂਰਾ ਲਾਉਣ ਤੋਂ ਇਲਾਵਾ ਮੋਹਾਲੀ ਦੇ ਵਿੱਚ ਕੁਝ ਨਹੀਂ ਕੀਤਾ ਮਾਨ ਸਾਹਿਬ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਨੇ ਔਰ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਕੁਝ ਮੋਹਾਲੀ ਲਈ ਕੀਤਾ ਮੈਂ ਤੁਹਾਨੂੰ ਬਹੁਤੇ ਅੰਕੜੇ ਵੀ ਮੈਂ ਜਿਹੜੀਆਂ ਮੇਨ ਮੇਨ ਚੀਜ਼ਾਂ ਉਹ ਤੁਹਾਨੂੰ ਦੱਸਣਾ ਚਾਹ ਰਿਆਂ ਸਭ ਤੋਂ ਪਹਿਲਾਂ ਸ਼੍ਰੋਮਣੀ ਕਾਲੀ ਦੰਨੇ ਇੰਟਰਨੈਸ਼ਨਲ 에ਅਰਪੋਰਟ ਸੈਭਜਾਦਾ ਜੀ ਸਿੰਘ ਨਗਰ ਮੁਹਾਲੀ ਦੀ ਧਰਤੀ ਤੇ ਬਣਾਇਆ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਚ ਇੱਕ ਫਤਿਹ ਬੁਰਜ ਬਣਾਇਆ ਜਿਸ ਦੀ ਉਚਾਈ ਸਭ ਤੋਂ ਵੱਧ ਹੈ ਅੱਜ ਦੁਨੀਆ ਪੰਜਾਬ ਹੀ ਨਹੀਂ ਵਰਲਡ ਤੋਂ ਉਸ ਫਤਿਹ ਬੁਰਜ ਨੂੰ ਦੇਖਣ ਲਈ ਆਉਂਦੀ ਹੈ ਉਸ ਤੋਂ ਬਾਅਦ ਪ੍ਰਬੰਧਕੀ ਕੰਪਲੈਕਸ ਬਣਾਇਆ ਜਿੱਥੇ ਅੱਜ ਸਾਡੀ ਕੋਰਟ ਤੇ ਉਸ ਤੋਂ ਇਲਾਵਾ ਡੀ ਸੀ ਸਹਿਬਾਨ ਸਾਡੇ ਅਫਸਰ ਸਹਿਬਾਨ ਬੈਠਦੇ ਨੇ ਉਹ ਤੇ ਕਰੋੜਾਂ ਰੁਪਇਆ ਲਾਇਆ ਤੁਹਾਡੇ ਕੋਲ ਉਹ ਰੰਗ ਰੋਗ ਨਹੀਂ ਹੋਇਆ ਅੱਜ ਬਾਥਰੂਮਾਂ ਦੀ ਮਾੜੀ ਹਾਲਤ ਹੋ ਗਈ ਉਸ ਜਗ੍ਹਾ ਦੀ ਮਾਨ ਸਾਹਿਬ ਉਸ ਤੋਂ ਬਾਅਦ ਇੰਡੀਅਨ ਸਕੂਲ ਆਫ ਬਿਜ਼ਨਸ ਨਾਈਪਰ ਆਈਸਰ ਮਾਈਪਾਗੋ ਇੰਸਟੀਚੂਟ ਸਾਡੀ ਬੱਚੀਆਂ ਲਈ ਜਿਹੜੀਆਂ ਨੇ ਵੱਡੇ ਫੌਜ ਦੇ ਵਿੱਚ ਵੱਡੇ ਅਫਸਰ ਬਣਨਾ ਹਵਾਈ ਸੈਨਾ ਦੇ ਵਿੱਚ ਵੱਡੇ ਅਫਸਰ ਬਣਨਾ ਉਹਨਾਂ ਦੇ ਟ੍ਰੇਨਿੰਗ ਇੰਸਟੀਚੂਟ ਮਾਈਪਾਗੋ ਇੰਸਟੀਚੂਟ ਬਣਾਇਆ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਬਣਾਈ ਜਿੱਥੇ ਅੱਜ ਸਾਡੇ ਨੌਜਵਾਨ ਪੰਜਾਬ ਦੇ ਵੱਡੇ ਵੱਡੇ ਅਫਸਰ ਭਰਤੀ ਹੋ ਰਹੇ ਆਂ ਦੇਸ਼ ਦੀਆਂ ਸੇਵਾਵਾਂ ਵਾਸਤੇ ਸੈਨਿਕ ਸੁਰੱਖਿਆ ਵਾਸਤੇ ਅੱਜ ਸਾਡੇ ਅਫਸਰ ਇਹ ਇਹ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਚੋਂ ਨਿਕਲ ਰਹੇ ਆਂ ਨੌ ਇੰਡੋਰ ਸਟੇਡੀਅਮ ਇਸ ਸ਼ਹਿਰ ਦੇ ਵਿੱਚ ਬਣਾਇਆ ਮਾਨ ਸਾਹਿਬ ਨੌ ਇੰਡੋਰ ਸਟੇਡੀਅਮ ਹਾਕੀ ਸਟੇਡੀਅਮ ਇਸ ਸ਼ਹਿਰ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲਾਵ ਸਾਹਿਬ ਸੁਖਵੀਰ ਸਿੰਘ ਬਾਦਲ ਸਾਹਿਬ ਨੇ ਬਣਾਇਆ ਆਈਟੀ ਸਿਟੀ ਇਸ ਸ਼ਹਿਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਬਣਾਈ ਔਰ 에어로 ਸਿਟੀ ਇਸ ਸ਼ਹਿਰ ਚ ਸ਼੍ਰੋਮਣੀ ਅਕਾਲੀ ਦਲ ਨੇ ਬਣਾਈ ਉਸ ਤੋਂ ਬਾਅਦ ਹੂਮੀ ਪਾਪਾ ਟਾਟਾ ਦਾ ਜਿਹੜਾ ਕੈਂਸਰ ਹਸਪਤਾਲ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ ਸਾਰੇ ਧਾਰਮਿਕ ਸਥਾਨੇ ਸ਼ਹਿਰ ਦੇ ਭਾਵੇਂ ਉਹ ਗੁਰਦੁਆਰਾ ਮੰਦਿਰ ਮਸਜਿਦ ਉਹ 2011 ਦੇ ਵਿੱਚ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ ਉਦੋਂ ਸਾਰਿਆਂ ਨੂੰ ਜਗ੍ਹਾ ਅਲਾਟ ਹੋਈ ਸਾਰੇ ਧਾਰਮਿਕ ਸਥਾਨ ਉਹਨਾਂ ਦੇ ਜਿਹੜੀ ਤਨਯੋਰ ਸੀਗੀ ਉਸ ਦੇ ਦੌਰਾਨ ਬਣੇ ਉਸ ਤੋਂ ਬਾਅਦ ਏਸੀ ਬੱਸ ਸਟੈਂਡ ਬਣਾਇਆ ਜਿਹੜਾ ਥੋੜੀਆਂ ਨਕਾਮੀਆਂ ਕਾਰਨ ਅੱਜ ਚੱਲ ਨਹੀਂ ਸਕਿਆ ਏਸੀ ਬੱਸ ਸਟੈਂਡ ਪੂਰੇ ਪੰਜਾਬ ਦੇ ਵਿੱਚ ਬਣਾਨੇ ਸੀਗੇ ਮੋਹਾਲੀ ਤੋਂ ਸ਼ੁਰੂਆਤ ਕੀਤੀ ਸੀ ਸਾਸਕੀਰ ਸਿੰਘ ਬਾਦਲ ਸਾਹਿਬ ਨੇ ਇੱਥੇ ਹੀ ਬੱਸ ਨਹੀਂ ਏਅਰਪੋਰਟ ਰੋਡ ਬਣਾਇਆ ਜਿਸ ਤੇ ਕਰੋੜਾਂ ਰੁਪਏ ਜਿੱਤੇ ਤੁਸੀਂ ਖਜੂਰਾਂ ਦੀ ਗੱਲ ਕਰ ਰਹੇ ਹੋ ਨਾ ਉਹ ਤੇ ਆਲੇ-ਦਾਲੇ ਜਿਹੜੇ ਅੱਜ ਜੋ ਅੱਜ ਜੇ ਕੋਈ ਮਹਾਰੀ ਸ਼ਹਿਰ ਦੀ ਦਿੱਖ ਬਣੀ ਹੈ ਉਸ ਰੋਡ ਕਰਕੇ ਬਣੀ ਹੈ ਪਰ ਤੁਹਾਡੇ ਕੋਲ ਪੈਚ ਵਰਕ ਵੀ ਨਹੀਂ ਹੋਇਆ ਮਾਨ ਸਾਹਿਬ ਦਿਓ ਧਿਆਨ ਆਓ ਆਓ ਨਹੀਂ ਤੁਹਾਨੂੰ ਮੈਂ ਦਿਖਾਉਣਾ ਉੱਥੇ ਜਾ ਕੇ ਇੱਥੇ ਹੀ ਬਸ ਨਹੀਂ ਗਈ ਬਹੁਤ ਇਹ ਤੋਂ ਇਲਾਵਾ ਬਹੁਤ ਸਾਰੇ ਕੰਮ ਹੈ ਸਭ ਤੋਂ ਵੱਡਾ ਕੰਮ ਸਰਦਾਰ ਬਾਦਲ ਨੇ ਲੈਂਡ ਪੂਲਿੰਗ ਦਿੱਤੀ ਜ਼ਿਮੀਂਦਾਰਾਂ ਨੂੰ ਤੁਸੀਂ ਲੈਂਡ ਪੂਲਿੰਗ ਦਿੱਤੇ ਦੇਣ ਲੱਗੇ ਸੀਗੇ ਨਾ ਇਹ ਚੋਰ ਮੋਰੀ ਨਹੀਂ ਪਰ ਸਰਦਾਰ ਬਾਦਲ ਨੇ ਕਿਸਾਨਾਂ ਦੀਆਂ ਜੋ ਮੰਗਾਂ ਸੀਗੀਆਂ ਉਹਨਾਂ ਦੇ ਅਨੁਸਾਰ ਉਹ ਪਾਲਿਸੀ ਬਣਾਈ ਉਹ ਵੀ ਸਰਦਾਰ ਬਾਦਲ ਨੇ ਬਣਾਈ ਸੋ ਤੁਸੀਂ ਕੀ ਕਰਿਆ ਇਸ ਸ਼ਹਿਰ ਦੇ ਲਈ ਇਸ ਜ਼ਿਲ੍ਹੇ ਦੇ ਲਈ ਉਹ ਸਾਰੇ ਲੋਕ ਜਾਣਦੇ ਨੇ ਮੈਂ ਕੁਝ ਕੁ ਚੀਜ਼ਾਂ ਕਰਾਈਆਂ ਜਿਹੜੀਆਂ ਅੱਜ ਲੋਕਾਂ ਦੇ ਮੂੰਹ ਤੇ ਆ ਉਹ ਬੋਲ ਰਹੇ ਆ ਸਰ ਮੈਂ ਇਹ ਤੋਂ ਇਲਾਵਾ ਜੇ ਗੱਲ ਕਰਨ ਲੱਗ ਜਾਈਏ ਨਾ ਵੀ ਕਰੋਨਾ ਰੁਪਈਆ ਪਿੰਡਾਂ ਦੀਆਂ ਸੜਕਾਂ ਤੇ ਸੀਵਰੇ ਤੇ ਇਸ ਸੈਰ ਵੀ ਸੀਬ੍ਰੇਜ ਤੇ ਸਰ ਸਕਬੀਰ ਸਿੰਘ ਬਾਦਲ ਨੇ ਉਹ ਉਹ ਸੜਕ ਵੀ ਬਣਾਤੀ ਸੀਗੀ ਜਿੱਥੇ ਅਫਸਰ ਹੱਥ ਖੜੇ ਕਰਕੇ ਸੀਗੇ ਅੰਬਸਾਹਬ ਦੇ ਅੱਗੇ ਵਾਲੀ ਰੋਡ ਹੈ ਅਫਸਰ ਹੱਥ ਖੜੇ ਕਰਕੇ ਸੀਗੇ ਵੀ ਇੱਥੋਂ ਬਿਜਲੀ ਦੀਆਂ ਤਾਰਾਂ ਜਾ ਰਹੀਆਂ ਐ ਰੋਡ ਚੌੜੀ ਨਹੀਂ ਹੋ ਸਕਦੀ ਪਰ ਸਰਦਾਰ ਬਾਦਲ ਨੇ ਉਹ ਜਿਹੜੀਆਂ ਤਾਰਾਂ ਸੀਗੀਆਂ ਉਹ ਧਰਤੀ 'ਚ ਪਵਾ ਕੇ ਨਾ ਉਹ ਰੋਡ ਵੀ ਚੌੜੀ ਕਰੀ ਸੋ ਇਸ ਕਰਕੇ ਮਾਨ ਸਾਹਿਬ ਤੁਹਾਡੇ ਕੋਲ ਅਧੂਰੀ ਜਾਣਕਾਰੀ ਹੈ ਤੁਸੀਂ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਨਹੀਂ ਮੈਨੂੰ ਲੱਗਦਾ ਤੁਸੀਂ ਮੇਰੇ ਖੰਨਾ ਹੋਰ ਸਟੇਟ ਕਿਸੇ ਦੇ ਮੁੱਖ ਮੰਤਰੀ ਹੋ ਜਾਂ ਤੁਹਾਨੂੰ ਅਧੂਰੀ ਜਾਣਕਾਰੀ ਹੈ ਜੇ ਤੁਸੀਂ ਜਾਣਕਾਰੀ ਲੈਣੀ ਹੈ ਮਹਾਲੀ ਚਾ ਕੇ ਲੋ ਵੀ ਅੱਜ ਕੀ ਹਾਲਾਤ ਹੈ ਅੱਜ ਸਫਾਈ ਨਹੀਂ ਹੋ ਰਹੀ ਤੁਹਾਡੇ ਰਾਤ ਅੱਜ ਤੁਹਾਡੇ ਰਾਤ ਸਫਾਈ ਦਾ ਵੀ ਮਾੜਾ ਹਾਲ ਹੋ ਗਿਆ ਨਹੀਂ ਕਿਥੇ ਵਰਡ ਚ ਗੱਲਾਂ ਹੁੰਦੀਆਂ ਸੀਗੀਆਂ ਇਹ ਸ਼ਹਿਰ ਦੀਆਂ ਸੋ ਇਸ ਕਰਕੇ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਨਾ ਕਿ ਅਧੂਰੀ ਜਾਣਕਾਰੀ ਨਾਲ ਨਾ ਬੋਲਿਆ ਕਰੋ ਪਹਿਲਾਂ ਪੂਰੇ ਅੰਕੜੇ ਲੈ ਲਿਆ ਕਰੋ ਸੋ ਇਹ ਕੁਸ਼ਕ ਜਿਹੜੀਆਂ ਮੈਂ ਸ਼੍ਰੋਮਣੀ ਅਕਾਲੀ ਦਲ ਦੀਆਂ ਪ੍ਰਾਪਤੀਆਂ ਅੱਜ ਤੁਹਾਡੇ ਜਨਤਾ ਕੀਤਾਆਂ ਸੋ ਮੈਂ ਪੰਜਾਬੀਆਂ ਨੂੰ ਵੀ ਬੇਨਤੀ ਕਰੂੰਗਾ ਇਸ ਹਲਕੇ ਦੇ ਲੋਕਾਂ ਨੂੰ ਇਸ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਜੇ ਕੰਮ ਹੋਏ ਆ ਵੀਰੋ ਇਹ ਦੱਬ ਕੇ ਸ਼ੇਅਰ ਕਰੋ ਤਾਂ ਜੋ ਸਾਡੇ ਵਿਰੋਧੀਆਂ ਨੂੰ ਪਤਾ ਲੱਗ ਜੇ ਕਿ ਵਾਕਈ ਸਰਦਾਰ ਸੁਖਵੀਰ ਸਿੰਘ ਬਾਦਲਾ ਉਸਾ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਇਸ ਜ਼ਿਲ੍ਹੇ 'ਚ ਕੰਮ ਕੀਤੇ ਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ